ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਬਹੁਤ ਦਿਨਾਂ ਤੋਂ ਬਾਅਦ ਬਣ ਰਹੀ ਹੈ ਕਿਉਂਕਿ ਕੰਮਕਾਰ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਕੋਟ ਖੁਰਦ, ਗੁਰਦੁਆਰਾ ਰਾਮਸਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਅਕਾਲ ਤਖਤ ਸਾਹਿਬ ਦੇ ਸਿਰਜਣਹਾਰ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ, ਗੁਰੂ ਘਰ ਆ। ਅੱਜ ਉੱਥੋਂ ਉਹਨਾਂ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਇੱਕ ਵਿਸ਼ਾਲ Nagar kirtan ਸਜਾਇਆ ਜਾਣਾ ਆ। ਸੋ ਤੁਹਾਨੂੰ ਵੀ ਕਰਾਉਣੇ ਆ ਉਸ Nagar kirtan ਦੇ ਦਰਸ਼ਨ ਤੇ ਨਾਲੇ ਗੁਰੂ ਘਰ ਦੇ। ਆਓ ਚੱਲਦੇ ਆ। ਆਹ ਰਸਤਾ ਜਾਂਦਾ ਆ ਜੀ ਤੇ ਤੁਹਾਨੂੰ ਲੈ ਕੇ ਚੱਲਦੇ ਗੁਰਦੁਆਰਾ ਸਾਹਿਬ। ਸੋ ਇਹ ਰਸਤਾ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ। ਨਿਸ਼ਾਨ ਸਾਹਿਬ ਪੀਲੇ ਲਾ ਕੇ ਸਜਾਇਆ ਹੋਇਆ ਰਸਤਾ ਆ। ਸਾਰੇ ਰਸਤੇ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਆ। ਬਹੁਤ ਹੀ ਸੋਹਣਾ ਦ੍ਰਿਸ਼ ਬਣਿਆ ਹੋਇਆ ਆ। ਸੰਗਤਾਂ ਪਹੁੰਚ ਰਹੀਆਂ ਗੁਰਦੁਆਰਾ ਸਾਹਿਬ ਕਿਉਂਕਿ ਸੱਤ ਵਜੇ ਜਿਹੜਾ Nagar kirtan ਆਰੰਭਤਾ ਹੋ ਜਾਣੀ ਸੀਗੀ ਤੇ ਸੱਤ ਵੱਜਣ ਵਾਲੇ ਆ। ਸੋ ਜਾ ਕੇ ਆਪਾਂ ਵੀ ਕਰਦੇ ਆ ਦਰਸ਼ਨ। ਸੋ ਸੰਗਤਾਂ ਪਹੁੰਚ ਰਹੀਆਂ ਦੇਖੋ ਜੀ ਦੂਰੋਂ ਨੇੜੋਂ ਪਿੰਡਾਂ ਦੇ ਵਿੱਚੋਂ। ਸੋ ਬਿਲਕੁਲ ਗੁਰੂ ਘਰ ਦੇ ਗੇਟ ਦੇ ਅੱਗੇ ਪਹੁੰਚ ਚੁੱਕੇ ਹਾਂ ਜੀ ਆਪਾਂ। ਚੱਲਦੇ ਹਾਂ ਅੰਦਰ, ਪਹਿਲਾਂ ਦਰਬਾਰ ਸਾਹਿਬ 'ਚ ਕਰਦੇ ਹੁੰਦੇ ਨਤਮਸਤਕ ਤੇ ਫਿਰ ਤੁਹਾਨੂੰ ਕਰਾਉਂਦੇ ਆ ਸਰੋਵਰ ਦੇ ਦਰਸ਼ਨ ਤੇ ਨਾਲੇ ਗੁਰੂ ਘਰ ਆਈਆਂ ਹੋਈਆਂ ਸੰਗਤਾਂ ਦੇ। ਬਹੁਤ ਹੀ ਸੋਹਣੀ ਪਾਲਕੀ ਸਾਹਿਬ ਤਿਆਰ ਕੀਤੀ ਹੋਈ ਹੈ ਜੀ। ਸ਼ਸਤਰ ਅੱਗੇ ਲੱਗੇ ਹੋਏ ਨੇ ਪਾਲਕੀ ਦੇ ਵਿੱਚ ਤੇ ਇਸ ਪਾਲਕੀ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿਰਾਜਮਾਨ ਹੋਣਗੇ ਤੇ Nagar kirtan ਦੀ ਕਰਨਗੇ ਅਗਵਾਈ। ਸੋ ਮੀਂਹ ਵੀ ਆਪਣੀ ਦਸਤਕ ਦੇ ਰਿਹਾ ਆ, ਇੰਦਰ ਦੇਵਤਾ ਵੀ ਖੁਸ਼ ਹੋ ਕੇ ਵਰਸਾ ਰਿਹਾ ਜੀ ਫੁੱਲ ਪਾਣੀ ਰੂਪੀ। ਗੁਰਦੁਆਰਾ ਰਾਮਸਰ ਸਾਹਿਬ ਪਾਤਸ਼ਾਹੀ ਛੇਵੀਂ, ਇਸ ਇਤਿਹਾਸਕ ਸਥਾਨ ਨੂੰ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ guru Hargobind sahib ji ਦੀ ਚਰਨ ਛੋਹ ਪ੍ਰਾਪਤ ਹੈ। ਮਾਝੇ, ਮਾਲਵੇ ਅਤੇ ਦੁਆਬੇ ਦੀਆਂ ਚਾਰ ਜੰਗਾਂ ਜਿੱਤ ਕੇ ਅਤੇ ਮੁਗਲ ਬਾਦਸ਼ਾਹ ਸ਼ਾਹਜਹਾਨ ਨੂੰ ਬੁਰੀ ਤਰ੍ਹਾਂ ਹਾਰ ਦੇ ਕੇ ਗੁਰੂ ਸਾਹਿਬ ਨੇ ਸੰਗਤਾਂ ਸਮੇਤ ਜਦੋਂ ਕੀਰਤਪੁਰ ਸਾਹਿਬ ਨੂੰ ਵਾਪਸੀ ਸਫ਼ਰ ਕੀਤਾ ਤਾਂ ਇਸੇ ਸਥਾਨ ਤੇ ਦਰਸ਼ਨ ਦਿੱਤੇ ਅਤੇ ਕੁਝ ਸਮਾਂ ਆਰਾਮ ਕੀਤਾ। ਸੰਮਤ ਉੱਨੀ ਸੌ ਬਾਈ ਈਸਵੀ ਵਿੱਚ ਇਸ ਗੁਰਦੁਆਰਾ ਸਾਹਿਬ ਨੂੰ ਸ੍ਰੀ ਹਜ਼ੂਰ ਇੱਕ ਸੌ ਅੱਠ ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ ਨਿਰਮਲ ਕੁਟੀਆ ਜੌਲਾਂ ਵਾਲਿਆਂ ਨੇ ਪ੍ਰਗਟ ਕੀਤਾ। ਕੁੱਕੜ ਪਿੰਡ ਦੇ ਇੱਕ ਸ਼ਰਧਾਲੂ ਨਿਰੰਜਨ ਸਿੰਘ ਨਾਮੀ ਸਿੱਖ ਆਪਣੇ ਖੇਤ ਵਿੱਚੋਂ ਖਰਬੂਜੇ ਤੋੜ ਰਿਹਾ ਸੀ। ਉਸਦੇ ਪਿਤਾ ਜੀ ਨੇ ਪੁੱਛਿਆ, ਇਹ ਖਰਬੂਜੇ ਕਿਸ ਵਾਸਤੇ ਤੋੜ ਰਹੇ ਹੋ? ਤਾਂ ਉਹਨਾਂ ਨੇ ਉੱਤਰ ਦਿੱਤਾ ਕਿ ਜੌਲਾਂ ਵਾਲੇ ਸੰਤਾਂ ਵਾਸਤੇ ਲੈ ਜਾਣੇ ਹਨ।
ਬਜ਼ੁਰਗ ਕਹਿਣ ਲੱਗਾ ਕਿ ਸੰਤ ਇੱਥੇ ਵਾੜੇ ਵਿੱਚ ਆ ਕੇ ਨਹੀਂ ਖਾ ਸਕਦੇ। ਜਾਣੀ ਜਾਣ ਬਾਬਾ ਜੀ ਨੇ ਘੋੜੇ ਚੜ੍ਹ ਕੇ ਦੋ ਸੇਵਕਾਂ ਸਮੇਤ ਖਰਬੂਜਿਆਂ ਦੇ ਖੇਤ ਵਿੱਚ ਜਾ ਦਰਸ਼ਨ ਦਿੱਤੇ। ਉਸ ਬਜ਼ੁਰਗ ਨੂੰ ਸੋਝੀ ਹੋ ਗਈ ਬਾਬਾ ਜੀ ਅੰਤਰਜਾਮੀ ਹਨ ਅਤੇ ਕਿਹਾ ਕਿ ਖੇਤ ਵਾੜੇ ਸਭ ਆਪ ਦੇ ਹੀ ਹਨ ਅਤੇ ਆਪਣੀ ਭੁੱਲ ਬਖਸ਼ਾਈ ਤੇ ਚਰਨਾਂ ਤੇ ਮੱਥਾ ਟੇਕਿਆ। ਨਾਲ ਦੇ ਸੇਵਕ ਗਿਆਨੀ ਦੀਦਾਰ ਸਿੰਘ ਨੰਬਰਦਾਰ ਪਿੰਡ ਜੌਲਾਂ ਨੇ ਕੁਝ ਖਰਬੂਜੇ ਤੋੜੇ। ਵਾਪਸੀ ਵਿੱਚ ਸੰਤ ਬਾਬਾ ਬਸੰਤ ਸਿੰਘ ਜੀ ਇਸ ਸਥਾਨ ਤੇ ਆ ਕੇ ਘੋੜੇ ਤੋਂ ਉਤਰ ਗਏ ਅਤੇ ਮੱਥਾ ਟੇਕਿਆ, ਖਰਬੂਜੇ ਸੰਗਤਾਂ ਨੂੰ ਛਕਾਏ ਅਤੇ ਆਪ ਵੀ ਛਕੇ। ਸੇਵਕਾਂ ਦੇ ਪੁੱਛਣ ਤੇ ਬਾਬਾ ਬਸੰਤ ਸਿੰਘ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕੀਤੇ ਕਿ ਇਸ ਅਸਥਾਨ ਨੂੰ ਛੇਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ। ਸਾਰੀ ਆਈ ਸੰਗਤ ਨੇ ਧੰਨ ਧੰਨ ਕਹਿ ਕੇ ਸਤਿਕਾਰ ਵਜੋਂ ਮੱਥੇ ਟੇਕੇ। ਬਾਬਾ ਜੀ ਇਹ ਵੀ ਵਚਨ ਕੀਤਾ ਕਿ ਸਮਾਂ ਆਵੇਗਾ, ਆਪ ਜੀ ਇਸ ਸਥਾਨ ਦਾ ਜਾਹੋ ਜਲਾਲ ਦੇਖੋਗੇ। ਸੋ ਆਪ ਜੀ ਅੱਜ ਦਰਸ਼ਨ ਕਰ ਹੀ ਰਹੇ ਹੋ। ਇਸ ਸਥਾਨ ਤੇ ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਉੱਨੀ ਸੌ ਛਿਆਹਠ ਈਸਵੀ ਵਿੱਚ ਤੰਬੂ ਵਿੱਚ ਕੀਤਾ। ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਗਿਆਨ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲਿਆਂ ਨੇ ਆਪਣੇ ਹਸਤ ਕਮਲਾਂ ਨਾਲ ਮਿਤੀ ਵੀਹ ਚਾਰ ਉਣਾਨਵੇਂ ਨੂੰ ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਅਤੇ ਸੇਵਾ ਅਤੇ ਸਿੱਖੀ ਦੀ ਸੰਗਤਾਂ ਨੂੰ ਸੋਝੀ ਬਖਸ਼ੀ। ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਿਆਰ ਤੇ ਸ਼ਰਧਾ ਨਾਲ ਸੰਤ ਬਾਬਾ ਗਿਆਨ ਸਿੰਘ ਜੀ ਦੀ ਅਗਵਾਈ ਹੇਠ ਸੇਵਾ ਕੀਤੀ ਅਤੇ ਆਲੀਸ਼ਾਨ ਗੁਰਦੁਆਰਾ ਸਾਹਿਬ ਦੀ ਇਮਾਰਤ ਤਿਆਰ ਹੋ ਗਈ। ਸੋ ਬਹੱਤਰ ਸਾਲ ਪਹਿਲਾਂ ਸੰਤ ਬਾਬਾ ਸੰਤ ਸਿੰਘ ਜੀ ਦੀ ਉਚਾਰੀ ਹੋਈ ਭਵਿੱਖਬਾਣੀ ਸੱਚ ਸਾਬਤ ਹੋਈ। ਇਸ ਪਵਿੱਤਰ ਸਰੋਵਰ ਵਿੱਚ ਜੋ ਵੀ ਸ਼ਰਧਾ ਤੇ ਪਿਆਰ ਨਾਲ ਇਸ਼ਨਾਨ ਕਰਦਾ ਹੈ, ਉਸ ਦੇ ਸਭ ਦੁੱਖ ਦੂਰ ਕਰਦੇ ਹਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ guru Hargobind sahib ji. ਸੋ ਪੰਜ ਨਿਸ਼ਾਨ, ਪੰਜੋਂ ਨਿਸ਼ਾਨਚੀ ਸਾਹਿਬ ਤੇ ਪੰਜ ਪਿਆਰੇ ਸਾਹਿਬਾਨ ਤਿਆਰ ਬਰ ਤਿਆਰ ਜੀ। ਖਾਲਸਾ ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਨਿੱਜੀ ਸਥਾਨਾਂ ਤੋਂ ਪਾਲਕੀ ਸਾਹਿਬ ਵੱਲ ਰਵਾਨਾ ਹੋ ਰਹੇ ਆ ਜੀ। ਪੰਜ ਨਿਸ਼ਾਨਚੀ ਸਾਹਿਬਾਨ, ਪੰਜ ਪਿਆਰੇ ਸਾਹਿਬਾਨ ਤੇ ਹੋਰ ਸੰਗਤਾਂ ਗੁਰੂ ਕੀਆਂ ਪਿਆਰ ਵਾਲੇ ਸਾਰੇ ਨਾਲ ਨੇ। ਤਰ੍ਹਾਂ ਤੇ ਮੀਂਹ ਵਰ ਰਿਹਾ ਆ ਤੇ ਮੀਂਹ ਵਰਦੇ ਵਿੱਚ ਆਰੰਭਤਾ ਹੋ ਰਹੀ ਹੈ Nagar kirtan ਸਾਹਿਬ ਦੀ ਤੇ ਮਹਾਰਾਜ ਆਪਣੀ ਪਾਲਕੀ ਵਿੱਚ ਵਿਰਾਜਮਾਨ ਹੋ ਚੁੱਕੇ ਆ।
ਸ੍ਰੀ ਹਰਗੋਬਿੰਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਰਹਿਮਤ ਕਿਰਪਾ ਹੋ ਰਹੀ ਹੈ।
ਜੋ ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੀਰੀ ਪੀਰੀ ਮਾਲਕ ਸਤਿਗੁਰੂ ਬੰਦੀ ਛੋੜ ਦਾਤਾਰ ਅਕਾਲ ਤਖਤ ਦੀ ਸਿਰਜਣਾ ਕਰਨ ਵਾਲੇ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਦੇ ਅਵਤਾਰ ਪੁਰਬ ਨੂੰ ਮਨਾਉਣ ਵਾਸਤੇ ਅੱਜ ਸਾਰੀਆਂ ਸੰਗਤਾਂ ਉਹਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਗੁਰੂ ਸ੍ਰੀ ਰਾਮਸਰ ਸਾਹਿਬ ਵਿਖੇ ਜੋ ਬਹੁਤ ਹੀ ਸਤਿਗੁਰੂ ਦੀ ਕਿਰਪਾ ਸਦਕਾ ਅਲੌਕਿਕ Nagar kirtan ਦੀ ਆਰੰਭਤਾ ਹੋ ਰਹੀ ਹੈ। ਇਹ Nagar kirtan ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਮੀਂਹ ਵੀ ਥੋੜਾ ਘਟ ਗਿਆ, ਹਵਾ ਬਹੁਤ ਤੇਜ਼ ਚੱਲ ਰਹੀ ਆ ਤੇ ਆਰੰਭਤਾ ਹੋ ਰਹੀ Nagar kirtan ਸਾਹਿਬ ਦੀ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਚੀ ਸਾਹਿਬਾਨ ਸੋਹਣੀ ਪਾਲਕੀ ਵਿੱਚ ਵਿਰਾਜਮਾਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਸੰਗਤਾਂ ਦੂਰੋਂ ਨੇੜਿਓਂ ਪਹੁੰਚੀਆਂ ਦਰਸ਼ਨ ਮੇਲੇ ਕਰਨ। ਧੰਨ ਧੰਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨ੍ਹਾਂ ਦਾ ਆਗਮਨ ਪੁਰਬ ਮਨਾ ਰਹੀਆਂ ਸੰਗਤਾਂ। ਤੇ ਮਹਾਰਾਜ ਨੇ ਪੂਰੀ ਠੰਡ ਵਰਤਾਈ ਆ ਜੀ। ਮੌਸਮ ਕਿਆ ਸੁਹਾਨਾ ਹੋਇਆ ਦੇਖੋ, ਤੇ ਸੰਗਤਾਂ ਤਿਆਰ ਬਰ ਤਿਆਰ, ਬਿਲਕੁਲ ਸੇਵਾਦਾਰ ਵੀ ਤਿਆਰ ਬਰ ਤਿਆਰ। ਤੇ ਮੌਸਮ ਪੂਰਾ ਠੰਡਾ ਹੋਇਆ ਆ। ਅੱਗੇ ਮੀਂਹ ਨਾ ਆਵੇ, ਤਰਪਾਲਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਆ, ਜਿਨ੍ਹਾਂ ਵਿੱਚ ਗੱਡੀਆਂ ਵਿੱਚ ਪੰਜ ਨਿਸ਼ਾਨਚੀ ਸਾਹਿਬਾਨ ਤੇ ਪੰਜ ਪਿਆਰੇ ਸਾਹਿਬਾਨ ਨੇ ਖੜੇ ਹੋਣਾ ਆ। ਪੂਰੀ ਵਿਵਸਥਾ ਜੀ। ਪਿੱਕਿਆਂ ਦੇ ਵਿੱਚ ਬੈਂਡ ਬਾਜੇ ਵਾਲੇ ਆ ਚੁੱਕੇ ਆ।
ਇੱਧਰ ਸਾਡੇ ਸੁਖਵੀਰ ਭਾਜੀ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਵਰਤਾਤੀ ਵੇ ਹੈ ਮਹਾਰਾਜ ਨੇ, ਕਿਆ ਬਾਤ ਹੈ, ਕਿਆ ਬਾਤ ਹੈ। ਲੋ ਸੰਗਤ ਜੀ, ਸਵੇਰ ਦਾ ਚੱਲਿਆ ਹੋਇਆ Nagar kirtan ਪਹੁੰਚ ਚੁੱਕਾ ਕੁੱਕੜ ਪਿੰਡ ਤੇ ਵਰਦੇ ਮੀਂਹ ਦੇ ਵਿੱਚ ਆਰੰਭਤਾ ਹੋਈ ਸੀਗੀ ਤੇ ਇੱਥੇ ਪਹੁੰਚਦੇ ਪਹੁੰਚਦੇ ਥੋੜਾ ਜਿਹਾ ਮੀਂਹ ਘਟਿਆ ਆ ਤੇ ਹੁਣ ਤੁਹਾਨੂੰ ਕਰਾਉਣੇ ਆ ਦਰਸ਼ਨ Nagar kirtan ਦੇ। ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਾਲ ਜੁੜੀਆਂ ਹੋਈਆਂ ਆ। ਸੋ ਸਭ ਤੋਂ ਅੱਗੇ ਬੈਂਡ ਵਾਜੇ ਵਾਲੇ ਵੀਰ, ਉਸ ਤੋਂ ਬਾਅਦ ਸਫਾਈ ਵਾਲੇ ਵੀਰ, ਟੈਂਕਰ ਤੇ ਪੰਜ ਨਿਸ਼ਾਨਚੀ ਸਾਹਿਬ ਦੀ ਗੱਡੀ, ਪੰਜ ਪਿਆਰੇ ਸਾਹਿਬਾਨ ਦੀ ਗੱਡੀ, ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਤੇ ਵਿਸ਼ਾਲ Nagar kirtan. ਗੁਰੂ ਕੇ ਪਿਆਰ ਵਾਲੀਆਂ ਸੰਗਤਾਂ ਜੋ ਕਿ ਵਰਦੇ ਮੀਂਹ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਨਾਲ ਚੱਲੀਆਂ ਹੋਈਆਂ ਸਵੇਰ ਦੀਆਂ। ਤੇ ਸੱਚ ਪੁੱਛੋ ਤਾਂ ਕਾਂਬਾ ਛਿੜਿਆ ਹੋਇਆ ਆ, ਠੰਡ ਲੱਗ ਰਹੀ ਆ, ਦੰਦ ਵੱਜ ਰਹੇ ਥੋੜੇ ਥੋੜੇ।
ਹੋ ਨਹੀਂ ਰਿਹਾ। ਹਾਂਜੀ, ਮੀਂਹ ਮੈਂ ਕਿਹਾ ਤੁਹਾਨੂੰ ਪਤਾ ਸੀ। ਹੈ ਨਹੀਂ, ਇਹ ਉਹ ਮੈਂ ਵੀ ਖਾਂਦਾ, ਉਹ ਕਹਿੰਦੇ ਦਾ ਲਾਲ ਪਰਨਾ ਉਹਨਾਂ ਸਾਫ ਕੀਤਾ ਕੈਮਰਾ।
Nagar kirtan ਦੇ ਵਿੱਚ ਸ਼ਾਮਲ ਹੋਣ ਲਈ ਸੰਗਤਾਂ ਤਿਆਰ ਬਰ ਤਿਆਰ, ਟਰੈਕਟਰਾਂ ਟਰਾਲੀਆਂ ਦੇ ਵਿੱਚ ਲੰਗਰ ਲੈ ਕੇ ਪਹੁੰਚੀਆਂ ਹੋਈਆਂ ਆ ਤੇ ਨੌਜਵਾਨ ਲਓ ਜੀ ਜਲ ਜੀਰਾ ਤੇ ਜਲ ਛਕਾਉਣਗੇ, ਠੰਡ ਦੇ ਵਿੱਚ ਠੰਡਾ ਕਰਨਗੇ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਸੰਗਤਾਂ ਫਲੋਰੇ ਦੀਆਂ ਜੀ, ਫਲੋਰੇ ਦੀਆਂ। ਇਹ ਸੰਗਤਾਂ ਆਈਆਂ ਫਲੋਰੇ ਤੋਂ ਜੀ ਸ਼ਾਮਲ ਹੋਣ Nagar kirtan ਵਿੱਚ ਤੇ ਨਾਲ ਲੈ ਕੇ ਆਈਆਂ ਜੀ ਲੰਗਰ ਹੈ। ਜਲ ਜੀਰਾ ਛਕਾਉਂਗਾ, ਠੰਡੇ ਕਰੂੰਗਾ ਸੰਗਤ ਨੂੰ ਹੋਰ ਹੈ। ਕਿਆ ਬਾਤ ਆ, ਇਹ ਜਲ ਦੀ ਸੇਵਾ ਤੇ ਨਾਲ ਜਲ ਜੀ ਦੀ ਸੇਵਾ ਸਿੰਘ ਸਾਹਿਬ ਕਰਨਗੇ। ਕਿਆ ਬਾਤ ਆ। ਤੇ ਉਧਰ ਸੰਗਤਾਂ ਨਾਲ ਸੰਗਤਾਂ ਨਾਲ ਭਰੀ ਹੋਈ ਟਰਾਲੀ Nagar kirtan ਦੀ ਵੇਟ ਵਿੱਚ ਇੰਤਜ਼ਾਰ ਕਰ ਰਹੀਆਂ ਸੰਗਤਾਂ।
Thank you ਕਹਿ ਦੋ ਭਾਜੀ ਨੂੰ। ਮੈਂ ਨਾ ਪਹਿਨ ਤੂੰ ਕਿਸੇ ਨੂੰ, ਮੈਂ ਨਾ ਕਿੱਥੋਂ ਮਿਲਦੀ ਆ?
ਵਾਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸ੍ਰੀਮਾਨ ਇੱਕ ਸੰਤ ਮਹਾਰਾਜ ਸੰਤ ਬਾਬਾ ਦੀਪ ਸਿੰਘ ਸਾਹਿਬ ਬੇਮੁਖੀ ਮੈਂਬਰ ਕੁਟੀਆ ਜੌਲਾਂ ਵਾਲਿਆਂ ਵੱਲੋਂ, ਗੁਰਦੁਆਰਾ ਰਾਮਸਰ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ। ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਮਹੱਲੇ ਦੀ ਸਾਰੀ ਸਾਧ ਸੰਗਤ ਇਕੱਤਰ ਹੋ ਕਰਕੇ ਜੋ Nagar kirtan ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਗੁਰਦੁਆਰਾ ਰਾਮਸਰ ਸਾਹਿਬ ਜੀ ਤੋਂ ਆਰੰਭ ਹੋ ਕੇ ਆਪ ਜੀ ਦੇ ਮਹੱਲੇ ਵਿੱਚ ਪਹੁੰਚਿਆ ਹੈ। ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜੀ ਆਇਆਂ ਆਖ ਰਹੀਆਂ ਹਨ। ਪੰਜ ਪਿਆਰੇ ਸਿੰਘ ਸਾਹਿਬਾਨ ਦਾ ਸਤਿਕਾਰ ਕਰ ਰਹੀਆਂ ਹਨ। Nagar kirtan ਵਿੱਚ ਆਈਆਂ ਸੰਗਤਾਂ ਦੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਰਤੇ ਹੋਏ ਭੰਡਾਰਿਆਂ ਵਿੱਚੋਂ ਬਹਿਣ ਨੂੰ ਸੇਵਾਵਾਂ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰ ਰਹੀਆਂ ਹਨ। ਸਾਰੀਆਂ ਸੰਗਤਾਂ ਦਾ ਸ੍ਰੀ ਮਾਨ ਇੱਕ ਸੌ ਸੰਤ ਮਹਾਰਾਜ ਸੰਤ ਬਾਬਾ ਸਾਹਿਬ ਸਿੰਘ ਸਭਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ, ਸੰਗਤ ਦਾ, ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਸਾਰੀਆਂ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।